ਅੱਜ ਦੀ ਇਸ ਵੀਡੀਓ ਵਿੱਚ ਤੁਹਾਨੂੰ ਦੱਸਾਂਗੇ ਕਿ ਜੇਕਰ ਤੁਹਾਡੇ ਵੀ YouTube ਦੇ ਲਾਈਵ ਦੇ ਕਮੈਂਟ ਔਫ ਹੈ ਤਾਂ ਆਪਾਂ ਉਸ ਨੂੰ ਸਿੰਪਲੀ ਔਨ ਕਿਵੇਂ ਕਰਨਾ ਹੈ। ਤਾਂ ਉਸ ਲਈ ਆਪਾਂ ਨੂੰ ਪਹਿਲਾਂ ਜਾਣਾ ਪੈਣਾ YouTube app 'ਤੇ। ਤਾਂ ਆਪਾਂ YouTube app open ਕਰ ਲੈਂਦੇ। ਇਸ ਤੋਂ ਬਾਅਦ ਜਿਹੜਾ ਪਲੱਸ ਵਾਲਾ ਆਪਸ਼ਨ ਹੈ, ਇਸ 'ਤੇ ਕਲਿੱਕ ਕਰਨਾ। ਜਿਹੜਾ ਪਲੱਸ ਵਾਲਾ ਆਪਸ਼ਨ ਹੈ, ਇਸ 'ਤੇ ਕਲਿੱਕ ਕਰਨਾ ਆਪਾਂ। ਇਸ 'ਤੇ ਜਦੋਂ ਆਪਾਂ ਕਲਿੱਕ ਕਰਾਂਗੇ ਤਾਂ ਫਿਰ ਇੱਥੇ ਤਿੰਨ ਚਾਰ ਆਪਸ਼ਨ ਆਉਣਗੇ। ਇੱਕ ਤਾਂ ਵੀ ਲਾਈਵ ਲਾਉਣੀ ਹੈ ਤੁਸੀਂ ਕਿ ਸ਼ੋਰਟਸ ਪਾਉਣੀ ਹੈ ਜਾਂ ਵੀਡੀਓ। ਤਾਂ ਆਪਾਂ ਲਾਈਵ ਦੇ ਕਮੈਂਟ ਔਨ ਕਰਨੇ ਆ, ਤਾਂ ਆਪਾਂ ਸਿੰਪਲੀ ਲਾਈਵ 'ਤੇ ਹੀ ਰਵਾਂਗੇ। ਇਸ 'ਤੇ ਕਲਿੱਕ ਕਰਕੇ ਫਿਰ ਆਹ ਜਿਹੜਾ ਪੈਨਸਲ ਵਾਲਾ ਆਪਸ਼ਨ ਹੈ, ਆਹ ਜਿਹੜਾ ਪੈਨਸਲ ਵਾਲਾ, ਇਸ 'ਤੇ ਆਪਾਂ ਕਲਿੱਕ ਕਰਾਂਗੇ। ਤਾਂ ਪੈਨਸਲ ਵਾਲੇ ਆਪਸ਼ਨ 'ਤੇ ਕਲਿੱਕ ਕਰਕੇ ਇੱਥੇ ਥੱਲੇ ਜਾਵਾਂਗੇ। ਥੱਲੇ ਹੋਊਗਾ ਆਹ ਐਡਵਾਂਸ ਸੈਟਿੰਗ ਵਾਲਾ ਆਪਸ਼ਨ, ਇਸ 'ਤੇ ਆਪਾਂ ਕਲਿੱਕ ਕਰਨਾ। ਜਦੋਂ ਆਪਾਂ ਇਸ 'ਤੇ ਕਲਿੱਕ ਕਰਾਂਗੇ ਤਾਂ ਇੱਥੇ ਆਹ ਤਿੰਨ ਚਾਰ ਆਪਸ਼ਨ ਆਉਣਗੇ। ਪਹਿਲਾ ਆਪਸ਼ਨ ਹੈਗਾ ਵੀ ਚੈਟ ਵਾਲਾ, ਜਿਹੜਾ ਆਪਸ਼ਨ ਹੈ ਚੈਟ ਵਾਲਾ ਹੈ ਜੀ, ਇਹਨੂੰ ਆਪਾਂ ਔਨ ਕਰ ਦੇਣਾ ਇੱਥੋਂ। ਤਾਂ ਫਿਰ ਇੱਥੇ ਸਾਰੇ ਆਪਸ਼ਨ ਔਨ ਹੋ ਜਾਣਗੇ। ਰਿਐਕਸ਼ਨ ਆਹ ਵਾਲਾ ਆਪਸ਼ਨ ਤਾਂ ਹੁੰਦਾ ਵੀ ਮੈਸੇਜ ਵਾਲਾ, ਵੀ ਮੈਸੇਜ ਸ਼ੋਅ ਹੋਣ, ਅਤੇ ਆਹ ਹੁੰਦਾ ਰਿਐਕਸ਼ਨ, ਜਿਹੜੇ ਉਹ ਸਾਈਡ ਤੋਂ ਰਿਐਕਸ਼ਨ ਦੇ ਭੇਜੇ ਜਾਂਦੇ ਆ। ਤਾਂ ਥਰਡ ਵਾਲਾ ਹੁੰਦਾ ਵੀ ਕਿਹੜਾ ਕਮੈਂਟ ਕਰਨ ਵਾਲਾ ਫਸਟ ਨੰਬਰ 'ਤੇ ਹੈ ਜਾਂ ਸੈਕਿੰਡ ਜਾਂ ਥਰਡ 'ਤੇ। ਅਤੇ ਆਹ ਜਿਹੜਾ ਹੁੰਦਾ ਇਹ ਐਂ ਹੁੰਦਾ ਵੀ ਆਪਾਂ ਕੋਈ ਪੇਡ ਪ੍ਰਮੋਸ਼ਨ ਤਾਂ ਨਹੀਂ ਕਰ ਰਹੇ ਲਾਈਵ ਦੇ ਵਿੱਚ ਜਾਂ ਪ੍ਰੋਡਕਟ ਦੀ ਪ੍ਰਮੋਸ਼ਨ, ਤਾਂ ਇਹ ਔਨ ਕਰਨਾ ਹੁੰਦਾ। ਤਾਂ ਜਦੋਂ ਆਪਾਂ ਔਨ ਕਰ ਦਾਂਗੇ ਤਾਂ ਜਦੋਂ ਆਪਾਂ ਲਾਈਵ ਲਾਵਾਂਗੇ ਤਾਂ ਉਹ ਜਿਹੜੇ ਕਮੈਂਟ ਹੈ ਉਹ ਆਪਸ਼ਨ ਔਨ ਹੋ ਜਾਊਗਾ ਅਤੇ ਤੁਹਾਡੇ ਲਾਈਵ 'ਚ ਕਮੈਂਟ ਹੋਣ ਲੱਗ ਜਾਣਗੇ। ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ ਅਤੇ ਜੇਕਰ ਤੁਸੀਂ ਚੈਨਲ 'ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ।